ਲਓ ਜੀ ਮਿੱਤਰੋ, ਗੁਰਦੁਆਰਾ ਸਾਹਿਬ ਲਿਖਣਸਰ ਸਾਹਿਬ ਦਾ ਤੁਹਾਨੂੰ ਦਰਸ਼ਨ ਮੇਲੇ ਕਰਾਏ ਆ। ਉਸ ਤੋਂ ਬਾਅਦ ਤੁਹਾਨੂੰ ਸਾਹਿਬ ਦੇ ਦਰਸ਼ਨ ਕਰਾਏ ਤੇ ਹੁਣ ਅਸੀਂ ਭਾਈ ਡੱਲਾ ਸਾਹਿਬ ਜੀ ਦੇ ਜਾ ਰਹੇ ਆ ਤੇ ਉਹਨਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਪਿਆਰੇ ਮਿੱਤਰੋ, ਅਸੀਂ ਬਾਬਾ ਡੱਲ ਸਿੰਘ ਜੀ ਦੇ ਸਥਾਨ ਤੇ ਲਾਗੇ ਪਹੁੰਚ ਗਏ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਜਿਹੜੇ ਵੀ ਮੇਰੇ ਵੀਰ ਭਰਾ ਭੈਣ ਜਿਹੜੇ ਨਵੇਂ ਆ ਚੈਨਲ ਤੇ, ਉਹ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਸ਼ੋਅ ਹੋ ਸਕੇ ਤੇ ਤੁਹਾਨੂੰ ਬਾਬਾ ਡੱਲ ਜੀ ਦਾ ਜਿਹੜੇ ਸਥਾਨ ਆ, ਘਰ ਵਾ, ਉਹ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਪਿਆਰੀ ਸਾਧ ਸੰਗਤ ਜੀ, ਜਿਹੜਾ ਤੁਸੀਂ ਇਹ ਇਮਾਰਤ ਪੁਰਾਤਨ ਇਤਿਹਾਸਕ ਇਮਾਰਤ ਜਿਹੜੀ ਦੇਖ ਰਹੇ ਆ, ਇਹ ਭਾਈ ਡੱਲਾ ਜੀ ਦੀ, ਡੱਲਾ ਜੀ ਦਾ ਜਿਹੜਾ ਘਰ ਵਾ ਇਹ। ਤੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਲਾਗੇ, ਬਠਿੰਡਾ ਦੇ ਲਾਗੇ ਹੀ ਇਹ ਬੈਕ ਸਾਈਡ ਤੇ ਹੀ ਥੋੜ੍ਹੀ ਕੁ ਦੂਰੀ ਤੇ ਜਿਹੜਾ ਘਰ ਵਾ। ਤੇ ਸਾਧ ਸੰਗਤ ਜੀ, ਆਹ ਜਿਹੜਾ ਸਾਹਮਣੇ ਤੁਸੀਂ ਨੋਟ ਦੇਖ ਰਹੇ ਆ, ਜਿਹੜਾ ਨੋਟਿਸ ਲਿਖਿਆ ਹੋਇਆ ਆ, ਇਹਦੇ ਉੱਤੇ ਲਿਖਿਆ ਹੋਇਆ ਕਿ ਇਹ ਗੁਰਦੁਆਰਾ ਨਹੀਂ, ਇਹ ਘਰ ਆ, ਕਿਉਂਕਿ ਕਈ ਸਾਧ ਸੰਗਤ ਪੈਸਿਆਂ ਦਾ ਮੱਥਾ ਟੇਕ ਕੇ ਚਲੇ ਜਾਂਦੇ ਆ ਤੇ ਉਹਨਾਂ ਨੇ ਇਸ ਚੀਜ਼ ਨੂੰ ਮਨ੍ਹਾ ਕੀਤਾ ਕਿ ਇੱਥੇ ਪੈਸੇ ਦਾ ਮੱਥਾ ਜਿਹੜਾ ਨਾ ਟੇਕਿਆ ਜਾਵੇ। ਤੇ ਇਹ ਜਿਹੜੇ ਗਾਈਡਲਾਈਨ ਆ, ਇਹਨੂੰ ਫੋਲੋ ਕਰੋ। ਤੇ ਹੁਣ ਅੱਗੇ ਜਾ ਕੇ ਆਪਾਂ ਤੁਹਾਨੂੰ, ਆਹ ਦੇਖੋ ਜੀ, ਇੱਥੇ ਵੀਡੀਓਗ੍ਰਾਫੀ ਕਰਨਾ ਸਖਤ ਮਨ੍ਹਾ ਆ, ਲਿਖਿਆ ਹੋਇਆ ਆ, ਕਿਉਂਕਿ ਇੱਥੇ ਬਾਬਾ ਜੀ ਦੇ ਸ਼ਸਤਰ ਵਗੈਰਾ ਪਏ ਨੇ ਤੇ ਗ੍ਰੰਥ ਸਾਹਿਬ, ਸੰਪੂਰਨ ਜਿਹੜਾ ਗ੍ਰੰਥ ਸਾਹਿਬ ਆ, ਉਹ ਪਿਆ ਆ ਤੇ ਛੋਟੇ ਛੋਟੇ ਅਕਸ਼ਰਾਂ ਵਿੱਚ ਲਿਖਿਆ ਹੋਇਆ ਤੇ ਉਹਨਾਂ ਦੀ ਵੀਡੀਓ ਬਣਾਉਣੀ ਮਨਾਹੀ ਆ। ਤੇ ਤੁਸੀਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਉਹਨਾਂ ਦੇ। ਉਹਨਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸੇ ਮੁਸਲਮਾਨ ਨੇ ਤੇਗਾ ਦਿੱਤਾ ਸੀਗਾ ਤੇ ਉਹਦੇ ਵੀ ਤੁਸੀਂ ਦਰਸ਼ਨ ਕਰ ਸਕਦੇ। ਤੇ ਖੂਨ ਦੇ ਨਾਲ ਤੇ ਪਸੀਨੇ ਦੇ ਨਾਲ ਜਿਹੜੇ ਹੈਗੇ ਉਹਨਾਂ ਦੇ ਵਸਤਰ, ਉਹ ਇੱਥੇ ਘਰ ਦੇ ਵਿੱਚ ਮੌਜੂਦ ਆ, ਤੁਸੀਂ ਦਰਸ਼ਨ ਕਰ ਸਕਦੇ ਆ ਕੇ। ਤੇ ਦਾਸ ਨੇ ਕੋਸ਼ਿਸ਼ ਕੀਤੀ ਸੀ ਵੀਡੀਓ ਬਣਾਉਣ ਦੀ, ਪਰ ਉਹਨਾਂ ਨੇ ਵੀਡੀਓ ਬਣਾਉਣ। ਲਓ ਜੀ ਮਿੱਤਰੋ, ਇੱਥੇ ਤੁਹਾਨੂੰ ਅਸੀਂ ਪੁਰਾਤਨ ਜਿਹੜਾ ਆ ਗੇਟ, ਉਹ ਵੀ ਦਿਖਾਉਂਦੇ ਆ। ਤੇ ਸਤਿਕਾਰਯੋਗ ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਸ਼ਸਤਰ ਵਸਤਰ ਜੀ ਦੇ ਦਰਸ਼ਨ ਕਰਨ ਲਈ ਘੰਟੀ ਇੱਥੋਂ ਵਜਾਓ ਜੀ। ਘੰਟੀ ਇੱਕ ਜਾਂ ਦੋ ਵਾਰ ਵਜਾਓ। ਘੰਟੀ ਵਜਾ ਕੇ 5-10 ਮਿੰਟ ਉਡੀਕ ਕਰੋ, ਕਾਹਲ ਨਾ ਕਰੋ ਅਤੇ ਘੰਟੀ ਵਾਰ-ਵਾਰ ਨਾ ਵਜਾਓ। ਤੇ ਗੇਟ ਤੋਂ ਅੱਗੇ ਜਾਂ ਮਹਾਰਾਜ ਜੀ ਦੇ ਕਮਰੇ ਅੰਦਰ ਬਿਨਾਂ ਇਜਾਜ਼ਤ ਜਾਣਾ ਸਖਤ ਮਨ੍ਹਾ ਆ। ਤੇ ਜਿਹੜੀ ਘੰਟੀ ਆ ਜਿਹੜੀ ਆ, ਉਹ ਮੇਰੇ ਖਿਆਲ ਨਾਲ ਆਹ ਆ।
ਤੇ ਘੰਟੀ ਆਪਾਂ ਵਜਾਤੀ ਹੈ, ਦੇਖਦੇ ਹੁਣ ਕਿਹੜੀ ਵੇਲੇ ਜਿਹੜੇ ਬਾਹਰ ਆਉਂਦੇ ਤਾਂ ਆਪਾਂ ਜਿਹੜੇ ਵਸਤਰਾਂ ਦੇ ਦਰਸ਼ਨ ਕਰ ਸਕਦੇ ਹਾਂ। ਤੇ ਆਹ ਤੁਸੀਂ ਦੇਖੋ ਗੇਟ ਤੇ, ਆਹ ਗੇਟ ਦੇ ਤੁਸੀਂ ਦਰਸ਼ਨ ਕਰ ਸਕਦੇ ਆ ਮਿੱਤਰੋ। ਬਹੁਤ ਹੀ ਪੁਰਾਤਨ ਜਿਹੜਾ ਪੁਰਾਣਾ ਗੇਟ ਭਾਈ ਡੱਲਾ ਜੀ ਦੇ ਜ਼ਮਾਨੇ ਦਾ। ਆਹ ਦੇਖੋ ਜਰਾ ਤੁਸੀਂ, ਮਤਲਬ ਕਿਹੜੇ ਸਮੇਂ ਦਾ ਗੇਟ ਬਣਿਆ ਆ, ਉੱਦਾਂ ਦਾ ਉੱਦਾਂ ਹੀ ਆ। ਤੇ ਜਿਹੜੀ ਪੁਰਾਤਨ ਜਿਹੜੀ ਇਮਾਰਤ ਆ, ਤੁਸੀਂ ਦੇਖੋ ਕਿੱਦਾਂ ਕਲਾਕਾਰੀ ਕੀਤੀ ਹੋਈ ਆ। ਤੇ ਇਸ ਟਾਈਮ ਅਸੀਂ ਬਠਿੰਡਾ ਸ਼ਹਿਰ ਦੇ ਵਿੱਚ ਖੜ੍ਹੇ ਹਾਂ ਮਿੱਤਰੋ, ਬਠਿੰਡਾ ਸ਼ਹਿਰ ਤੇ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਹੀ ਇਹ ਜਿਹੜਾ ਹੈਗਾ ਭਾਈ ਡੱਲਾ ਜੀ ਦਾ ਜਿਹੜਾ ਸਥਾਨ ਆ ਘਰ ਦਾ। ਤੇ ਆਹ ਤੁਸੀਂ ਦੇਖ ਹੀ ਸਕਦੇ ਆ। ਲਓ ਜੀ ਮਿੱਤਰੋ, ਅਸੀਂ ਅੰਦਰੋਂ ਦਰਸ਼ਨ ਕਰਕੇ ਆ ਗਏ ਆ। ਅੰਦਰ ਜਿਹੜੇ ਮਹਾਰਾਜ ਜੀ ਦੇ ਜਿਹੜੇ ਆ ਤੇਗਾ ਸਾਹਿਬ ਆ, ਹੋਰ ਜਿਹੜੇ ਅੰਗ ਦੇ ਵਸਤਰ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭੇਂਟ ਕੀਤੇ ਹੋਏ, ਤੇ ਉਹਨਾਂ ਦੇ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਤੇ ਅੱਜ ਦਾ ਜਿਹੜਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਨਵੇਂ ਮੇਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਇਹ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਨੋਟੀਫਿਕੇਸ਼ਨ ਜਿਹੜੀ ਤੁਹਾਨੂੰ ਮਿਲ ਸਕੇ। ਤੇ ਮੈਸੇਜ ਵਿੱਚ ਜ਼ਰੂਰ ਲਿਖ ਕੇ ਦੱਸਿਆ ਕਰੋ ਵੀ ਸੰਗਤਾਂ ਕਿੱਥੋਂ ਕਿੱਥੋਂ ਦਰਸ਼ਨ ਕਰ ਰਹੀਆਂ, ਕਿੱਥੋਂ ਕਿੱਥੋਂ ਸਾਡੀਆਂ ਵੀਡੀਓ ਦੇਖ ਰਹੀਆਂ ਆ। ਤੇ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।